ਬੱਚੇ ਨੇ ਬਲਦ ਕਰ ਕਰਨਾ ਸੀ ਜਾਂ ਸੀ ਨਾ ਦਿਲ ਜਾ ਕੇ ਉਹਦੇ ਕੱਪੜੇ ਖੋਲੇ ਹੋਏ ਸੀਗੇ ਮੌਕੇ ਤੇ ਮੈਂ ਜਾ ਕੇ ਦੇਖਿਆ ਮੈਂ ਬੱਚਾ ਛੜਾਇਆ ਆ ਜੀ ਮੁੜ ਕੇ ਇਹ ਭੱਜ ਗਿਆ ਇਹਦੀ ਮਾਂ ਨੇ ਜੰਗਲ ਚ ਛੋੜਿਆ ਹੈਂਡੀ ਕੈਪ ਆ ਮੇਰਾ ਮੁੰਡਾ ਸੀ ਬਾਪ ਉਹ ਤੇ ਇਹਨੂੰ ਲੈ ਕੇ ਗਏ ਸੀ ਕਿੰਨੇ ਵਜੇ ਦੀ ਗੱਲ ਹੈ ਹਾਂਜੀ ਹੋ ਗਿਆ ਹੁਣੇ ਤੇ ਦੀ ਗੱਲ ਹੈ ਅੱਧੀ ਗੱਲ ਹੈ ਇਹਨੂੰ ਰੂਮ ਵਿੱਚ ਚਾੱਕ ਕੇ ਲੈ ਕੇ ਗਿਆ ਇਹਨੂੰ ਕਹਿੰਦਾ ਤੇਰੇ ਤੈਨੂੰ ਫੋਕੜਾ ਕਹਿੰਦਾ ਮੈਨੂੰ ਵੀ ਕੱਪੜਾ ਪਨਿਆ ਹੋਏ ਸੀਗੇ ਕੱਪੜੇ ਦੇ ਖੋਲੇ ਤਾਂ ਮੂੰਹ ਕੀ ਪਿਆ ਹੋਇਆ ਸੀ ਲੈ ਕੇ ਗਿਆ ਮੂੰਹ ਬੰਦ ਕਰਕੇ ਲੈ ਮੁੰਡੇ ਦੀ ਚਾੱਕ ਕੇ ਲੈ ਕੇ ਗਿਆ ਤੁਸੀਂ ਜਾ ਕੇ ਦੇਖੋ ਹਾਂਜੀ ਮੈਂ ਮੌਜੂਦ ਹਾਂ ਇਹਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜੋਰ-ਜੋਰ ਨਾਲ ਬਚਾਓ ਮੈਨੂੰ ਘੂਆ ਬਚਾਓ ਤੇ ਮੈਂ ਬਚਾਇਆ ਬੱਚੇ ਨੂੰ ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਬਾਹਰ ਗਿਆ ਇਹਨੂੰ ਜੰਗਲ 'ਚ ਜਾ ਕੇ ਨਹਾ ਪੜਿਆ ਜੀ ਗੱਲ ਤਾਂ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੜੀਆਂ ਮਾਰਿਆ ਜਿਹੜਾ ਇੱਥੇ ਰਹਿੰਦਾ ਹੈ ਹਰਦੀ ਆਕ ਕੁਆਟਰ ਵਿੱਚ ਰਹਿੰਦਾ ਹੈ ਦੇਖਾ ਇਹ ਵੀ ਕੱਲ ਨੂੰ ਮੂਰੇ ਬੋਲੀ ਗਈ ਆ ਕੀ ਕਹਿੰਦਾ ਜੀ ਕਹਿੰਦਾ ਮੈਂ ਤੇਨਾਂ ਵੀ ਗਲਤ ਕੰਮ ਕਰਨਾ ਤੂੰ ਰਹਿਣੀ ਤੇ ਆ ਕੇ ਤਾਂ ਮਾਰ ਭਈਏ ਕਿਹੜਾ ਆਓ ਸਾਡੀ ਅਹੀਂ ਮੰਗ ਰਹੀ ਹੈ ਕਿਹੜਾ ਆਓ ਇਥੋਂ ਨਿਕਲਣਾ ਜਾਈਦੇ ਨੂੰ ਪਾਲਪੋਲੀ ਲੈ ਕੇ ਜਾਓਗੇ ਨਹੀਂ ਨਹੀਂ ਹੋਣੇ ਮਤੇਰਾ ਗਲਤ ਕੰਮ ਕਰ ਲੈਣਾ ਇਹ ਵੀ ਤੁਹਾਨੂੰ ਦੱਸ ਕੇ ਜਾਣਗੇ ਤੇ ਆ ਤਾਰਾ ਲਗਣੀ ਆ ਉਹ ਸਾਹਮਣੇ ਕੁਆਟਰ ਤੇ ਰਹਿੰਦਾ ਹੈ ਤੇਨੇ ਅੰਗਰੇਨ ਬੱਚੇ ਨੂੰ ਆਪਣੇ ਘਰ ਵਿੱਚ ਕੁੰਡਾ ਖੋਲ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਆ ਕੇ ਉਹਨਾਂ ਗਲਤ ਕੰਮ ਇਹਦੇ ਕੱਪੜੇ ਉਤਾਰੇ ਹੋਏ ਸੀ ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ ਤੇ ਬਾਹਰ ਗਵੰਦ ਜਨਾਨੀਆਂ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੋਲਾ ਪਾ ਰਿਹਾ ਰੋਲਾ ਪਉਣ ਤੋਂ ਬਾਅਦ ਸਾਰਾ ਮੱਲਾ ਇਕੱਠਾ ਹੋਇਆ ਤੇ ਮੈਂ ਸਰਪੰਨ ਸਾਹਿਬ ਨੂੰ ਇਹਨਾਂ ਨੇ ਕੀਤਾ ਨਾ ਫੋਨ ਕੀਤਾ ਕਿ ਆ ਕੇ ਦੇਖੋ ਇੱਥੇ ਆਹ ਕੰਮ ਹੋ ਰਿਹਾ ਹੈ ਤੇ ਪੁਲਿਸ ਸਾਹਿਬ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬੰਦ ਕਾਰਵਾਈ ਕਰਦੇ ਇਹ ਪਤਾ ਲੱਗਾ ਕਿਥੇ ਰਹਿਣ ਵਾਲਾ ਹੈ ਕਿਹੇ ਬਾਹੜੂ ਦੇ ਰਹਿਣ ਵਾਲਾ ਜੀ ਨਹੀਂ ਦੇ ਮਾਂ ਵੀ ਝੋੜ ਕੇ ਕੁਆਟਰ ਸਿਰਦੇ ਹਗੇ ਕੁਆਟਰ ਮਾਲਕ ਕੋਲ ਪੁੱਛਿਆ ਆਪਾਂ ਉਹ ਕਹਿੰਦੇ ਆਪ ਪ੍ਰੂਫ ਹੇ ਲੈ ਨਹੀਂ ਹੈਗੇ ਨਹੀਂ ਉਹ ਇੰਨੀ ਜ਼ਿਆਦਾ ਰੋਲਾ ਪਿਆ ਸੀ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ ਪ੍ਰਿੰਟ ਵਿੱਚ ਕਿਹਾ ਜਾ ਰਿਹਾ ਕਿ ਅਸੀਂ ਵੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੀ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ ਉਹ ਪ੍ਰਵਾਸੀ ਸਾਰੇ ਆਪਣੀ ਫੈਕਟਰੀਆਂ ਵਿੱਚ ਰਹਿਣ ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਆ ਕੀ ਨਾਮ ਆਪਣਾ ਮੇਰਾ ਦਾ ਮਨੀਸ਼ ਸਿੰਘ ਬਾਗਪੁਰ ਦਾ ਸਰਪੰਚ ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹੇ ਦੇ ਸੀ ਕੀ ਨਾਮ ਇਹਦਾ ਇਹ ਨਾਮ ਕਿੰਨੀ ਦੇਰ ਕੋਈ ਪੇਪਰ ਆਲੇ 5-10 ਸਾਲ ਨੂੰ ਤੇ ਭਈ ਇੰਨੀ ਦੇਰ ਦਾ ਰੋਲਾ ਪਿਆ ਹੁਸ਼ਿਆਰਪੁਰੇ ਐਡਾ ਵੱਡਾ ਕਾਹਨ ਹੋ ਚੁੱਕਾ ਤੁਸੀਂ ਹਜੇ ਵੀ ਕਿਉਂ ਨਹੀਂ ਇਹ ਸਮਝਦੇ ਇਹਨਾਂ ਨੂੰ ਕਿਹਾ ਸੀ ਅਸੀਂ ਇਹ ਕਹਿੰਦੇ 5 ਦਿਨਾਂ ਬਾਅਦ ਤੁਹਾਨੂੰ ਪੇਪਰ ਮਿਲਣੇ ਨਾ ਹਾਂਗੇ ਸੀਗੇ ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ ਠੀਕ ਨਹੀਂ ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ ਮੈਂ ਦਿੱਤਾ 15 ਦਿਨ ਦਾ ਟਾਈਮ ਕਿਹਾ ਇਹ 5 ਦਿਨ ਦੇ ਨੇ 5 ਦਿਨ ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ ਆਧਾਰ ਕਾਰਡ ਲਓ ਤਾਂ ਲਓ ਕੋਈ ਆਧਾਰ ਕਾਰਡ ਮੇਰਾ ਲੈ ਲੈ ਬਾਕੀਆਂ ਦੇ ਹੈਗੇ ਆ ਇਹਦਾ ਇਹ ਸਾਡੇ ਕੋਲ 10 ਦਿਨ ਹੋ ਆਏ ਨੋ ਭਾਈ ਇਹ ਤੂੰ ਨਹੀਂ ਰੰਗਦਾ ਜੀ ਇਹ ਫੈਕਟ ਹੀ ਕਰਦਾ ਜੀ ਇਹ ਭਾਈ ਜੀ ਜਦੋਂ ਮਾਲਕ ਬਕਰ ਰੱਖਦਾ ਉਧਾਰ ਕੱਢ ਬਕਰ ਰੱਖਦਾ ਉਹ ਲੈਂਦਾ ਹੀ ਆ ਮੈਂ ਤੁਹਾਡੀ ਦਾ ਸਮਝਦਾ ਜਦੋਂ ਨਹਾਂਦਾ ਇਹ ਨਾ ਉਹ ਕਹਿੰਦੇ ਇਹ ਚਾਂਟ ਕਰਦਾ ਨੱਟ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਸਮਝਦਾ ਗੱਲ ਪਾਜੀ ਉਹ ਕਹਿੰਦੇ 5 ਦਿਨਾਂ ਬਾਅਦ ਪਾਜੀ ਉਹ 5 ਦਿਨਾਂ ਬਾਅਦ ਸਾਨੂੰ ਦੇ ਦੇ ਲੈ ਡਾਕੂਮੈਂਟ ਕੋਈ ਪ੍ਰਾਪਤ ਅੱਛਾ ਨਹੀਂ ਵੀ ਤੁਹਾਡੇ ਫਰਜ਼ ਨਹੀਂ ਬਣਦਾ ਕਿ 5 ਦਿਨਾਂ ਦੇ 10 ਦਿਨ ਜਿਸ ਦਿਨ ਰੱਖਦੇ ਉਸ ਦੇ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੈ ਆ ਦੇਖੋ ਕੋਈ ਬੰਦਾ ਕਹਿੰਦੇ 5 ਦਿਨ ਨਹੀਂ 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 ਪਾਜੀ ਐਡਾ ਵੱਡਾ ਕਾਂਡ ਪਹਿਲਾਂ ਹਿਸ਼ਾਰਪੁਰ ਚ ਹੋਇਆ ਤੂੰ ਤੁਹਾਨੂੰ ਹਿੱਤਕ ਵੀ ਸੇਧ ਨਹੀਂ ਮਿਲੀ ਹੋ ਸੀ ਦੀ ਬਾਹੀ ਅਸੀਂ ਮੰਨਦੇ ਆ ਤੁਹਾਡੇ ਆਪ ਬਾਕੀ ਪ੍ਰੂਫ ਲੇਓ ਕਿ ਸਾਰੇ ਦੇ ਇਹ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ 22 ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਨੂੰ ਅਸੀਂ ਆਏ ਆ ਤਾਂ ਹੁਣ ਥਾਣੇ ਜਾ ਕੇ ਕਾਰਵਾਈ ਕਰਦੇ ਹਾਂ ਜੀ ਕੁਝ ਪਤਾ ਇਹ ਕੌਣ ਹੈ ਪ੍ਰਵਾਸੀ ਹੈ ਪ੍ਰਵਾਸੀ ਹੈ ਜੀ ਕਿੱਥੇ ਕੰਮ ਕਰਦਾ ਕੁਝ ਪਤਾ ਲੱਗਦਾ ਨਹੀਂ ਪਤਾ ਲੱਗਦਾ ਨਹੀਂ ਫਰਦਾ ਨਹੀਂ ਕੰਮ ਨਹੀਂ ਕਰਦਾ ਜੀ ਇਹ ਕਿਹੜਾ ਪਿੰਡ ਹੈ ਜੀ ਇਹ ਬਾਗਪੁਰਾ ਜੀ ਅੱਛਾ ਜੀ ਇਹਨੂੰ ਇਨਫੋਰਮੇਸ਼ਨ ਕਿ ਦਿੱਤੀ ਸੀਗੀ ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਰੇਜ਼ ਨੇ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁਛਪੜਤਾਲ ਲਈ ਨਾਲ ਲਿਆ ਰਹੇ ਆ ਸਾਡੇ ਆ ਕੇ ਇਹ ਪੁਛਪੜਤਾਲ ਕਰਦੇ ਆ ਕੋਈ ਆਈਡੈਂਟੀਫਿਕੇਸ਼ਨ ਨਿਕਲੀ ਜੀ ਕੋਈ ਨਹੀਂ ਕੋਈ ਕੁਝ ਨਹੀਂ ਨਿਕਲੀ ਇਹ ਬੇ ਕਹਿੰਦੇ ਬੇਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਜਿਹਾ ਤੋਂ ਅੱਜ ਦੇਖਦੇ ਆ ਇਹਦਾ ਰਹਿੰਦਾ ਕਿੱਥੇ ਪਤਾ ਲੱਗਾ ਕੁਝ ਰਹਿ ਕਿੱਥੇ ਰਹਿ ਰਹੂ ਦਾ ਕੁਝ ਨਹੀਂ ਪਤਾ ਲੱਗਿਆ ਜੀ ਕਹਿੰਦੇ ਇਹਦੇ ਇਹ ਇਸੇ ਪਿੰਡ ਜੀ ਰਹਿੰਦਾ ਸੀਗਾ ਬਾਗਪੁਰ ਦੇ ਸਰਪੰਚ ਸਾਹਿਬ ਮੈਨਾਂ ਚਾਹੀਦਾ ਸਾਡੇ ਯਾਰੇ ਬਾਹਰ ਗੜੀਆਂ ਚ ਫੇਰ ਕੇ ਸਕੂਲ ਲੈ ਜਾਂਦੇ ਕੌਣ ਚੰਪੇ ਵਾਲਾ